これでおごっ。 आगे भारत माता की जय शहीदों की चिताओं पे लगेंगे हर वर्ष मेले वतन पे मर मिटने वालों का यही आखिरी निशा होगा शहीद मदन लाल ढींगरा जी दुनिया दे सब तो पहले शहीद होया तो इन्होंने ਜਿਹੜੀ ਆਜ਼ਾਦੀ ਦੀ ਚਿੰਗਾਰੀ ਆ ਉਹਦੀ ਸ਼ੁਰੂਆਤ ਕੀਤੀ ਇੱਕ ਅਮੀਰ ਪਰਿਵਾਰ ਦੇ ਵਿੱਚ ਜਨਮੇ ਸ਼ਹੀਦ ਮਦਨlal ਠਿੰਗਰਾ ਜੀ ਜੇ ਚਾਹੁੰਦੇ ਤੇ ਬੜੀ ਵਧੀਆ ਆਪਦੀ ਜ਼ਿੰਦਗੀ ਬਤੀਤ ਕਰ ਸਕਦੇ ਸੀ ਪਰ ਉਹਨਾਂ ਦੇ ਮਨ ਦੇ ਵਿੱਚ ਸ਼ੁਰੂ ਤੋਂ ਹੀ ਜਜ਼ਬਾ ਸੀ ਅੱਜ ਸਾਡਾ ਦੇਲ ਸਾਡੀ ਜਾਨ ਪਾਕਿਸਤਾਨ ਦਾ ਹਿੱਸਾ ਬਣਿਆ ਸਾਡਾ ਲਾਹੌਰ ਅੰਮ੍ਰਿਤਸਰ ਤੋਂ ਕੁਝ ਕਿਲੋਮੀਟਰ ਦੂਰ ਜਿਹੜੇ ਕਿ ਆਪਾਂ ਅੱਜ ਵੀ ਲਾਹੌਰ ਹੀ ਵਾਜਦੇ ਆ ਸਾਡੀ ਜਿਹੜੀ ਜ਼ਿਲ੍ਹਾ ਵੀ ਪਹਿਲਾਂ ਹਿੰਦਸਤਾਨ ਪਾਕਿਸਤਾਨ ਬਣ ਤੋਂ ਪਹਿਲਾਂ ਜਿਹੜਾ ਸਾਡਾ ਸ਼ਹਿਰ ਆ ਪੱਟੀ ਸ਼ਹਿਰ ਉਹ ਲਾਹੌਰ ਜ਼ਿਲ੍ਹੇ ਦਾ ਆਖਰੀ ਥਾਣਾ ਸੀ ਤੇ ਲਾਹੌਰ ਦੇ ਨਾਂ ਨਾ ਆਪਾਂ ਅੱਜ ਵੀ ਫਕਰ ਮਹਿਸੂਸ ਕਰਦੇ ਆ ਕਿ ਸਾਡੇ ਰਗਾਂ ਦੇ ਵਿੱਚ ਲਾਹੌਰ ਜ਼ਿਲ੍ਹੇ ਦੇ ਜਿਹੜੇ ਸੂਰਬੀਰ ਯੋਧੇ ਆ ਉਹਨਾਂ ਯੋਧਿਆਂ ਦਾ ਸਾਡੀਆਂ ਰਗਾਂ ਦੇ ਵਿੱਚ ਖੂਨ ਵਗਦਾ ਖੂਨ ਵਹਿਦਾ ਹੈ ਤੇ ਇਹ ਉਹ ਜ਼ਿਲ੍ਹਾ ਇਹ ਮਾਝਾ ਉਹ ਸੂਰਬੀਰ ਯੋਧਿਆਂ ਦੀ ਧਰਤੀ ਆ ਅੰਮ੍ਰਿਤਸਰ ਲਾ ਲਓ ਲਾਹੌਰ ਲਾ ਲਓ ਜਦੋਂ ਅਬਦਾਲੀ ਵਰਗੇ ਦਿੱਲੀ ਨੂੰ ਲੁੱਟ ਕੇ ਵਾਪਸ ਆਉਂਦੇ ਸੀ ਤੇ ਉਦੋਂ ਇਹ ਲਾਹੌਰ ਵਾਲੇ ਖੱਲ ਪਾਉਂਦੇ ਸੀ ਉਹਨਾਂ ਸਾਰੇ ਹੀ ਦੋਸਤਾਂ ਨੂੰ ਅਬਦਾਲੀ ਹੋਣਾ ਲੁੱਟ ਕੇ ਆਉਣਾ ਤੇ ਸਾਡੇ ਲੋਹਰੀਆਂ ਨੇ ਸਾਡੇ ਪੰਜਾਬੀਆਂ ਨੇ ਮਾਝੇ ਵਾਲਿਆਂ ਨੇ ਇੱਥੇ ਉਹਨੂੰ ਅਬਦਾਲੀ ਨੂੰ ਨੱਪ ਲੈਣਾ ਤੇ ਲਟੇੜੇ ਨੂੰ ਲੁੱਟ ਕੇ ਜਿਹੜੀਆਂ ਧੀਆਂ ਭੈਣਾਂ ਨੂੰ ਉਹਨੇ ਚੋੱਕ ਕੇ ਲੈ ਕੇ ਆਉਣਾ ਉਹਨਾਂ ਧੀਆਂ ਭੈਣਾਂ ਨੂੰ ਫੇਰ ਉਹਨਾਂ ਦੇ ਮਾਪਿਆਂ ਨੂੰ ਵਾਪਸ ਕਰਨਾ ਇਹ ਧਰਤੀ ਇਹੋ ਜੀ ਆ ਇਹ ਧਰਤੀ ਸੂਰਬੀਰ ਯੋਧਿਆਂ ਦੀ ਧਰਤੀ ਆ ਇਸ ਧਰਤੀ ਤੇ ਜਿੰਨੇ ਵੀ ਜਨਮ ਲਿਆ ਉਹਦੇ ਖੂਨ ਦੇ ਵਿੱਚ ਕੁਰਬਾਨੀ ਬਲੀਦਾਨ ਆਤਮ ਸਵਰਪਨ ਇਹ ਕੁਦਰਤ ਨਹੀਂ ਪੈਦਾ ਕਰਤਾ ਇਸ ਤਰਤੀ ਗੁਰੂਆਂ ਦੀ ਚਰਨਛੋਹ ਪ੍ਰਾਪਤ ਤਰਤੀ ਆ ਇਥੇ ਕੁਦਰਤ ਦੀ ਇੰਨੀ ਖੇਮੇਰ ਆ ਜਿਨੇ ਵੀ ਇਸ ਤਰਤੀ ਤੇ ਜਨਮ ਲਿਆ ਭਾਵੇਂ ਆਪਾਂ ਕਿਸੇ ਵੀ ਸਟੇਟ ਦੇ ਵਿੱਚ ਚਲੇ ਜਾਈਏ ਹਰ ਸਟੇਟ ਦੇ ਵਿੱਚ ਪੰਜਾਬੀਆਂ ਦੀ ਤੇ ਖਾਸ ਕਰਕੇ ਮਾਝੇ ਵਾਲਿਆਂ ਦੀ ਹਰ ਥਾਂ ਤੇ ਤੂਤੀ ਬੋਲਦੀ ਆ ਆਡਾ ਭਰਾ ਬਤੌਰ ਵਜ਼ੀਰ ਵਿਚਰਤਾ ਰਹਿਣਾ ਮੈਂ ਅਫਸਰਾਂ ਦੇ ਨਾਲ ਯੂਪੀਐਸਸੀ ਕਲੀਅਰ ਕੀਤੀ ਆਈਐਸਆਈਪੀਐਸ ਅਫਸਰ ਵੱਡੇ ਵੱਡੇ ਰੈਂਕਾਂ ਤੇ ਸਿਲੈਕਟ ਹੁੰਦੇ ਆ ਡੀਸੀ ਐਸਐਸਪੀ ਸੈਕਰੀ ਪ੍ਰਿੰਸੀਪਲ ਸੈਕਰੀਟੀ ਸੈਕਰੀ ਤੇ ਜਦੋਂ ਉਹਨਾਂ ਨਾਲ ਗੱਲ ਕਰੀ ਜੀਣਾ ਪੀਤਾ ਜੀ ਹੋਮ ਡਿਸਟ੍ਰਿਕਟ ਕਿਹੜੀ ਆ ਤੁਹਾਡੀ ਹੋਮ ਸਟੇਟ ਕਿਹੜੀ ਆ ਤੇ ਉਹ ਅਫਸਰ ਕੋਈ ਪਛੋਕਰ ਪਿਆਰ ਦਾ ਦੱਸ ਦੇ ਕੋਈ ਜੁਪੀ ਦਾ ਕੋਈ ਹਰਿਆਣੇ ਦਾ ਕੋਈ ਹਵਾਚਲ ਦਾ ਪਰ ਇਹ ਗੱਲ ਜ਼ਰੂਰ ਕਰਦੇ ਆ ਕਿ ਜੋ ਪੰਜਾਬ ਦੇ ਲੋਕ ਜੋ ਪੰਜਾਬ ਦੀ ਧਰਤੀ ਆ ਜੋ ਪੰਜਾਬ ਦਾ ਖਾਣ ਪੀਣ ਆ ਜਦੋਂ ਦੇ ਅਸੀਂ ਪੰਜਾਬ ਤਾਂ ਆ ਗਏ ਅਸੀਂ ਤੇ ਆਪਣਾ ਘਰ-ਬਾਰ ਤੇ ਆਪਣੇ ਬੱਚਿਆਂ ਨੂੰ ਜਾਂ ਮਹਾਲੀ ਜਾਂ ਚੰਡੀਗੜ੍ਹ ਵੀ ਪੰਜਾਬ ਦੇ ਸਕੂਲਾਂ ਦੇ ਵਿੱਚ ਹੀ ਪਾਤਾ ਤੇ ਆਪਣੀ ਰਹਿ ਜੀ ਅਸੀਂ ਪੰਜਾਬ ਦੇ ਵਿੱਚ ਹੀ ਲੈ ਗਏ ਪੰਜਾਬ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਨੇ ਹਰ ਧਰਮ ਦੇ ਲੋਕ ਨੇ ਤੇ ਆਪਾਂ ਸਾਰੇ ਧਰਮਾਂ ਦਾ ਸਨਸਕਾਰ ਕਰਦੇ ਸ਼ੀਤ ਬਦਲਾਲ ਸਿੰਘ ਰਾਜੀ ਸ਼ੀਤੇ ਆਜਮ ਸਰਦਾਰ ਭਗਤ ਸਿੰਘ ਦੀ ਰਾਜਗੁਰੂ ਜੀ ਸਖਦੇਵ ਜੀ ਸ਼ੀ ਦੁੱਧਨ ਸਿੰਘ ਜੀ ਇਹ ਉਹ ਪੁੱਤਰ ਰੂਹਾਂ ਨੇ ਜਿਨ੍ਹਾਂ ਨੇ ਸਾਨੂੰ ਅੱਜ ਆਜ਼ਾਦੀ ਦੀ ਥੀਜਾ ਮੰਨਣ ਦਾ ਇਹ ਮੇਕ ਦਿੱਤਾ ਤੇ ਅਸੀਂ ਅੱਜ ਆਜ਼ਾਦੀ ਦੀ ਥੀਜਾ ਦੇ ਵਿੱਚ ਜੇ ਕਿਸੇ ਵੀ ਰੈਂਕ ਤੇ ਬੈਠੇ ਆ ਉਹ ਦੇਣ ਇਹਨਾਂ ਛੀਤਾਂ ਦੀ ਇਹਨਾਂ ਸਰਮੋਰ ਯੋਧਿਆਂ ਦੀ ਇਹਨਾਂ ਦਾ ਅਸੀਂ ਕਦੇ ਵੀ ਨਹੀਂ ਦੇ ਸਕਦੇ ਇਹਨਾਂ ਛੀਤਾਂ ਦਾ ਇਹਨਾਂ ਛੀਤਾਂ ਦੀ ਬਦੌਲਤ ਜੇ ਅਸੀਂ ਅੱਜ ਕਿਸੇ politicial ਰੈਂਕ ਤੇ ਬੈਠੇ ਆ ਜਾਂ ਅਸੀਂ ਜ਼ਮੀਨਾਂ ਦੇ ਮਾਲਕ ਆ ਜਾਂ ਕੋਈ ਅਸੀਂ ਕਾਰੋਬਾਰ ਕਰਦੇ ਪਏ ਆ ਕੋਈ ਵੀ ਇਨਸਾਨ ਆ ਪੂਰੇ ਹਿੰਦੁਸਤਾਨ ਦੇ ਵਿੱਚ ਉਹ ਆਪਾਂ ਤਾਂ ਹੀ ਕਾਮਯਾਬੀ ਦੀਆਂ ਬੁਲੰਦੀਆਂ ਨੂੰ ਛੂੰਹਦੇ ਪਏ ਆ ਸਾਡੇ ਸ਼ਹੀਦਾਂ ਨੇ ਸਾਡੇ ਲਈ ਆਪਣੀਆਂ ਜਾਨਾਂ ਵਾਰ ਕੇ ਸਾਨੂੰ ਆਜ਼ਾਦੀ ਦੀ ਫਿਜ਼ਾਂ ਦੇ ਵਿੱਚ ਨਿਗਮਾਨਣ ਦਾ ਆਜ਼ਾਦੀ ਦੀ ਫਿਜ਼ਾਂ ਦੇ ਵਿੱਚ ਸਾਹ ਲੈਣ ਦਾ ਜਿਹੜਾ ਮਾਨ ਦਿੱਤਾ ਉਹਦੇ ਕਰਕੇ ਆਪਾਂ ਅੱਜ ਆਜ਼ਾਦ ਭਾਰਤ ਦੇ ਵਾਸੀ ਆ ਗੁਰੂ ਰੂਪ ਸਾਹਿਬ ਸਿੰਘ ਜੀ ਜਿਨ੍ਹਾਂ ਦੇ ਮਨ ਦੇ ਵਿੱਚ ਜਜ਼ਬਾ ਹੋਵੇ ਕੁਝ ਕਰਨ ਦਾ ਉਹ ਛੋਟੀ ਉਮਰ ਤੋਂ ਹੀ ਕੁਝ ਕਰਨ ਦੀ ਚਾਹਤ ਰੱਖਦਾ ਜਦੋਂ ਲੋਹਰ ਕਾਲਜ ਦੇ ਵਿੱਚ ਜਿਵੇਂ ਸਾਡੇ ਵੱਡੇ ਭੈਣ ਜੀ ਲక్ష్ਮੀ ਕਾਂਤਾ ਚਾਵਲਾ ਜੀ ਨੇ ਦੱਸਿਆ ਪੀ ਜਦੋਂ ਅੰਗਰੇਜ਼ਾਂ ਨੇ ਭਾਰਤ ਦੇ ਵਿੱਚੋਂ ਕਪਾਹ ਤੋਂ ਪੈਦਾ ਹੋਇਆ ਕੱਪੜਾ ਲੰਡਨ ਚੋਂ ਬਣਾ ਕੇ ਇੰਗਲੈਂਡ ਚੋਂ ਬਣਾ ਕੇ ਇੱਥੇ ਲਿਆ ਕੇ ਕਈ ਗੁਣਾ ਮਹਿੰਗੇ ਭਾਅ ਤੇ ਲਿਆ ਕੇ ਵਿਦਿਆਰਥੀ ਨੂੰ ਕਿਹਾ ਪੀ ਇਹ ਕੋਰਟ ਤੁਹਾਨੂੰ ਕੰਪਲਸਰੀ ਨੇ ਤੇ ਮਦਨ ਲਾਲ ਢਿੰਗਰਾ ਜੀ ਨੇ ਉਹਦਾ ਵਿਰੋਧ ਕੀਤਾ ਤੇ ਜਦੋਂ ਕੋਈ ਬੰਦਾ ਸੱਚ ਤੇ ਤੁਰਦਾ ਤੇ ਅੱਗੇ ਲੱਗ ਕੇ ਚੱਲਦਾ ਉਹਦੇ ਮਗਰ ਲੈਣਾ ਲੱਗ ਜਾਂਦੀਆਂ ਹੁੰਦੇ ਮਗਰ ਲੋਕਾਂ ਦੀਆਂ ਭੀੜਾਂ ਇਕੱਠੀਆਂ ਹੋ ਜਾਂਦੀਆਂ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਆ ਤੇ ਸਾਰੇ ਕਾਲਜ ਦੇ ਵਿਦਿਆਰਥੀਆਂ ਨੇ ਉਹਨਾਂ ਕੱਪੜਿਆਂ ਦਾ ਜਿਹੜੇ ਇੰਗਲੈਂਡ ਤੋਂ ਬਣ ਕੇ ਆਏ ਉਹਨਾਂ ਕੱਪੜਿਆਂ ਦਾ ਬਾਈਕਾਟ ਕੀਤਾ ਤੇ ਉਹਦੇ ਬਾਅਦ ਸ਼ਹੀਦ ਬਗਵਲਾਲ ਢਿੰਗਰਾ ਜੀ ਨੂੰ ਲਾਹੌਰ ਕਾਲਜ ਦੇ ਵਿੱਚੋਂ ਕੱਢ ਦਿੱਤਾ ਗਿਆ ਤੇ ਉਹਦੇ ਪਿੱਛੇ ਵੀ ਕੋਈ ਕਾਰਨ ਹੁੰਦਾ ਜਿਵੇਂ ਆਪਾਂ ਕਹਿੰਦੇ ਆ ਨਾ ਕਿ ਜੋ ਵੀ ਕੁਦਰਤ ਕਰਦੀ ਹੈ ਜੋ ਵੀ ਅਕਾਲ ਪੁਰਖ ਵਾਹਿਗੁਰੂ ਕਰਦਾ ਉਹ ਚੰਗੇ ਨਹੀਂ ਕਰਦਾ ਉਹ ਚੰਗਾ ਹੋਇਆ ਮਦਨ ਲਾਲ ਢਿੰਗਰਾ ਜੀ ਦੀ ਜਦੋਂ ਇਥੋਂ ਕਾਲਜ ਦੇ ਵਿੱਚੋਂ ਉਹਨਾਂ ਨੂੰ ਬਰਖਾਸਤ ਕੀਤਾ ਗਿਆ ਤੇ ਮਦਨ ਲਾਲ ਢਿੰਗਰਾ ਜੀ ਇੰਗਲੈਂਡ ਲੰਡਨ ਯੂਨੀਵਰਸਿਟੀ ਦੇ ਵਿੱਚ ਇੰਜੀਨੀਅਰਿੰਗ ਕਰਨ ਗਏ ਤੇ ਵੇਖੋ ਮੈਨੂੰ ਨਹੀਂ ਮੇਰੇ ਉਹਨਾਂ ਸਮਿਆਂ ਦੇ ਵਿੱਚ ਅਮੀਰ ਤੋਂ ਅਮੀਰ ਪਰਿਵਾਰ ਦੇ ਵਿੱਚੋਂ ਵੀ ਕੋਈ 10 ਕਲਾਸਾਂ ਤੋਂ ਵੱਧ ਪੜਦਾ ਹੋਵੇ ਮਕੈਨੀਕਲ ਇੰਜੀਨੀਅਰ ਕਰਦੀ ਉਸ ਸਮੇਂ ਦੇ ਵਿੱਚ 1906 ਦੇ ਵਿੱਚ ਬੜੀ ਵੱਡੀ ਗੱਲ ਸੀ ਬੜੀ ਵੱਡੀ ਸੋਚ ਦਾ مالک بڑے ਵੱਡੇ ਦਿਲ ਤੇ ਦਿਮਾਗ ਦਾ مالک ਹੀ ਐਡੀ ਉੱਚ ਕੋਟੀ ਦੀ ਪੜ੍ਹਾਈ ਕਰ ਸਕਦਾ ਆਮ ਬੰਦੇ ਦੇ ਵੱਸ ਦੀ ਇਹ ਪੜ੍ਹਾਈ ਅੱਜ ਵੀ ਉਸ ਬੰਦੇ ਦੇ ਵੱਸ ਦੀ ਗੱਲ ਨਹੀਂ ਜਿਹਦੀ ਸੋਚ ਤੇ ਜਿਹਦਾ ਫੇਰ ਛੋਟਾ ਹੋਵੇ ਤੇ ਸ਼ਹੀਦ ਬੰਦਰ ਲਾਲ ਢੀਂਗਰਾ ਜੀ ਨੇ ਉਹਨਾਂ ਦਿਨਾਂ ਦੇ ਵਿੱਚ ਉਹ ਪੜ੍ਹਾਈ 'ਚ ਐਡਮਿਸ਼ਨ ਲਈ ਜਿਹੜੀ ਪੜ੍ਹਾਈ ਦਾ ਅੱਜ ਵੀ ਸੋਚ ਕੇ ਬੱਚੇ ਕਈ ਵਾਰ ਦਿਲ ਦਮਾਗ ਤੋਂ ਡਰ ਜਾਂਦੇ ਆ ਪੀ ਐਚ ਡੀ ਉਹ ਕੀ ਪੜ੍ਹਾਈ ਅਸੀਂ ਕਿਵੇਂ ਕੰਪਲੀਟ ਕਰਾਂਗੇ ਤੇ ਜਿਹੜਾ ਮੇਰੇ ਤੋਂ ਪਹਿਲਾਂ ਬੋਲਦਿਆਂ ਬੁਲਾੜਿਆਂ ਨੇ ਸਾਰਿਆਂ ਨੇ ਸ਼ਹੀਦ ਮਗਦਨ ਲਾਲ ਸਿੰਘ ਰਾਜੀਤੇ ਜੀਵਨ ਬਾਰੇ ਪਰਿਵਾਰ ਬਾਰੇ ਦੱਸਿਆ ਉਸੇ ਤਰ੍ਹਾਂ ਹੀ ਜਦੋਂ ਕਰਜਨ ਵਾਇਲੀ ਜਿਹੜਾ ਕਿ ਭਾਰਤੀ ਵਿਦਿਆਰਥੀਆਂ ਦੀ ਤੇ ਜਿਹੜੇ ਕ੍ਰਾਂਤੀਕਾਰੀ ਸਨ ਉਹਨਾਂ ਦੀ ਜਸੂਤੀ ਕਰਦਾ ਸੀ ਤੇ ਉਸ ਸਮੇਂ ਸਾਡੇ ਸੂਰਬੀਰ ਯੋਧੇ ਸ਼ਹੀਦ ਮਦਨ ਲਾਲ ਸਿੰਘ ਰਾਜੀ ਨੇ ਗੋਲੀਆਂ ਮਾਰ ਕੇ ਉਹਨੂੰ ਸਦਾ ਦੀ نیند ਸੁਵਾਤਾ ਤੇ ਉਹਦੇ ਬਾਅਦ ਜਦੋਂ ਕੇਸ ਚੱਲਿਆ ਕੇਸ ਚੱਲਿਆ ਤੇ ਸ਼ਹੀਦ ਮਦਨ ਲਾਲ ਸਿੰਘ ਰਾਜੀ ਦਾ ਜਜ਼ਬਾ ਕੁਝ ਹੋਰ ਸੀ ਉਹਨਾਂ ਦਾ ਜਜ਼ਬਾ ਸੀ ਕਿ ਮੈਂ ਕਿਸੇ ਵਕੀਲ ਨੂੰ ਕੇਸ ਨਹੀਂ ਲੰਨ ਦੇਣਾ ਮੈਂ ਸ਼ਹਾਦਤ ਦੇਣੀ ਆ ਤੇ ਅੰਗਰੇਜ਼ ਗਵਰਨਮੈਂਟ ਦੇ ਕੰਨ ਖੋਲਣੇ ਆ ਕਿ ਅਸੀਂ ਆਪਦੀਆਂ ਸ਼ਹਾਦਤਾਂ ਦੇ ਕੇ ਆਂਦਾ ਦੇਸ਼ ਯਾਦ ਕਰਾਉਣਾ ਤੇ ਜਿਹੜੀ ਆਜ਼ਾਦੀ ਦੀ ਚਿੰਗਾਰੀ ਆ ਉਹਨੂੰ ਜੇ ਸ਼ੁਰੂ ਕੀਤਾ ਉਹ ਸ਼ਹੀਦ ਬਦਲਾਲ ਸਿੰਘ ਰਾਜੀ ਨੇ ਆਪਣੀ ਜਾਨ ਦੇਸ਼ ਤੋਂ ਵਾਰ ਕੇ ਭਾਰਤ ਦੇ ਲੋਕਾਂ ਨੂੰ ਭਾਰਤ ਦੇ ਸੂਰਬੀਰ ਯੋਧਿਆਂ ਨੂੰ ਦੱਸਤਾ ਕਿ ਮੈਂ 26 ਸਾਲ ਦੀ ਉਮਰ ਦੇ ਵਿੱਚ ਮੈਂ ਆਪਣੇ ਦੇਸ਼ ਦੀ ਖਾਤਰ ਆਪਣੀ ਜਾਨ ਵਾਰ ਸਕਦਾ ਮੈਂ ਆਪਣੇ ਦੇਸ਼ ਦੀ ਖਾਤਰ ਆਪਦੇ ਪਰਿਵਾਰ ਨੂੰ ਛੱਡ ਕੇ ਸੋਤ ਸੂਤਾ ਨੂੰ ਛੱਡ ਕੇ ਮੈਂ ਸਦਾ ਲਈ ਆਪਣੇ ਦੇਸ਼ ਦੇ ਆਪਣੀ jaan ਨਿਸ਼ਾਵਰ ਕਰਕੇ ਤੇ ਸਦਾ ਲਈ ਉਹ ਉਹ ਸੂਰਮੀ ਜੋਧੇ ਸਦਾ ਲਈ ਅਮਰ ਹੋ ਗਿਆ ਜਿੰਨਾ ਚਿਰ ਦੁਨੀਆ ਰਹੂਗੀ ਸਨੇਰੀ ਅੱਖਰਾਂ ਦੇ ਵਿੱਚ ਇਹਨਾਂ ਸੂਰਮੀ ਜੋਧਿਆਂ ਦਾ ਨਾਮ ਲਿਖਿਆ ਜਾਂਦਾ ਰਹੂਗਾ ਤੇ ਸਾਧ ਸੰਗਤ ਜਿਹੜੀਆਂ ਕੌਮਾਂ ਆਪਦੇ ਸ਼ੀਤਾਂ ਨੂੰ ਆਪਦੇ ਵਾਰਸਾਂ ਨੂੰ ਨਹੀਂ ਨਾ ਪੁੱਛਦੀਆਂ ਉਹ ਕੌਮਾਂ ਲੰਮਾ ਸਮਾਂ ਰਾਜ ਕਰਦੀਆਂ ਤੁਸੀਂ ਆਪਦੇ ਸ਼ੀਤਾਂ ਨੂੰ ਯਾਦ ਕਰਦੇ ਰਹਿੰਦੇ ਹੋ ਤੁਸੀਂ ਲੰਮਾ ਸਮਾਂ ਰਾਜ ਕਰੋਗੇ ਭਾਰਤ ਰਾਜ ਤੁਹਾਡਾ ਪੰਜਾਬੀਆਂ ਦਾ ਰਾਜ ਇਸੇ ਤਰ੍ਹਾਂ ਪੂਰੀ ਦੁਨੀਆ ਦੇ ਵਿੱਚ ਚੱਲਦਾ ਰਹੂਗਾ ਪੂਰੀ ਦੁਨੀਆ ਦੇ ਵਿੱਚ ਕੈਨੇਡਾ 'ਚ ਅਮਰੀਕਾ 'ਚ ਹੁਣ ਤੇ ਆਸਟ੍ਰੇਲੀਆ 'ਚ ਵੀ ਸਾਡੇ ਐਮ ਐਲ ਏ ਸਾਡੇ ਮੈਂਬਰ ਪਾਰਲੀਮੈਂਟ ਵਜ਼ੀਰ ਬਣਦੇ ਪਿਆ ਸੁੱਤੀਆਂ ਕੰਟਰੀਆਂ ਦੇ ਵਿੱਚ ਇਹ ਤਾਂ ਹੀ ਸੰਭਵ ਹੁੰਦਾ ਪਿਆ ਕਿਉਂਕਿ ਆਪਣੇ ਲਹੂ ਦੇ ਵਿੱਚ ਅਣਖਿਆ ਆਪਣੇ ਲਹੂ ਦੇ ਵਿੱਚ ਗੈਰਤ ਆ ਤੇ ਇਹ ਭਾਰਤੀ ਉਹ ਲੋਕ ਨੇ ਜਿਹੜਾ ਪੂਰੀ ਦੁਨੀਆ ਦੇ ਵਿੱਚ ਸਾਤੇ ਸੂਰਬੀਰ ਜੋਧਿਆਂ ਨੇ ਲੋਹਾ ਬਣਵਾਇਆ ਤੁਹਾਡੀ ਦਲੇਰੀ ਨੂੰ ਪੂਰੀ ਦੁਨੀਆ ਦੇ ਵਿੱਚ ਹਰ ਦੇਸ਼ ਦੇ ਵਿੱਚ ਸਲੂਟ ਵਾਇਸੇ ਨੇ ਤੇ ਮੈਂ ਫਿਰ ਤੋਂ ਆਪਣੇ ਸੂਰਬੀਰ ਜੋਧੇ ਸ਼ਹੀਦ ਮਗਨ ਲਾਲ ਦੀ ਇੰਗਰਾਜੀ ਦੀ ਜਿੰਨੀ ਵੀ ਕਮੇਟੀ ਆ ਉਹਨਾਂ ਸਾਰਿਆਂ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਸ਼ੁਰੂ ਤੋਂ ਬਣਾਉਂਦਿਆ ਆ ਤੇ ਨਾਲ ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਦਾਸ ਦੀ ਡਿਊਟੀ ਲਈ ਸਰਦਾਰ ਹਰਪ੍ਰੀਤ ਸਿੰਘ ਟੀਓ ਸਾਹਿਬ ਦੀ ਡਿਊਟੀ ਲਈ ਵੀ ਅਸੀਂ ਸ਼ਹੀਦ ਦੇ ਇਸ ਸਥਾਨ ਦੇ ਉੱਤੇ ਅਮਰ ਸਤਿ ਸਾਹਿਬ ਅਸੀਂ ਜਾ ਕੇ ਨਤਮਸਤਕ ਹੋਈਏ ਤੇ ਅਸੀਂ ਤੁਹਾਡੀਆਂ ਰਾਂਬਰ ਦੀਆਂ ਰੂਹਾਂ ਦੇ ਮੱਥੇ ਲੱਗੇ ਤੁਹਾਡੇ ਦਰਸ਼ਨ ਕੀਤੇ ਅਸੀਂ ਆਪਣੇ ਆਪ ਨੂੰ ਭਾਲੇ ਸਮਝਿਆ ਤਾਂ ਮੈਂ ਇੱਥੇ ਆਏ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਜ਼ਾਦੀ ਕਲਾਸ਼ਿਕਾਂ ਦੇ ਪਰਿਵਾਰ ਆ ਉਹਨਾਂ ਦਾ ਧੰਨਵਾਦ ਮੈਂ ਆਪਣੇ ਵੱਡੇ ਭੈਣ ਜੀ ਬੀ.ਪੀ. ਲక్ష్ਮੀ ਕਾਂਤਾ ਚਾਵਲਾ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸ਼ਹੀਦ ਮਦਨ ਲਾਲ ਟਿੰਗਰਾਜੀ ਦੇ ਸਥਾਨ ਨੂੰ ਬਣਵਾਉਣ ਦੇ ਵਿੱਚ ਮੋਰੀ ਰੋਲ ਨਿਭਾ ਕੇ ਤੇ ਹਰ ਸਾਲ ਇਹ ਸ਼ਹੀਦ ਮਦਨ ਲਾਲ ਟਿੰਗਰਾਜੀ ਦਾ ਸ਼ਹੀਦੀ ਢਾਡਾ ਮਨਾਉਂਦੇ ਨੇ ਮੈਂ ਧੰਨਵਾਦ ਕਰਦਾ ਆਪਣੇ ਪ੍ਰਾਵਧਾਇਕ ਡਾਕਟਰ ਅਜੀਤ ਗੁਪਤਾ ਜੀ ਦਾ ਸਾਡੇ ਮੇਅਰ ਜਤਿੰਦਰ ਸਿੰਘ ਜੀ ਮੋਤੀ ਮੋਤੀਫਾਟ ਜੀ ਦਾ ਚੇਅਰਮੈਨ ਕਰਮਜੀਤ ਤ੍ਰਿੰਟੂ ਜੀ ਦਾ ਸ੍ਰੀ ਜਸ ਕਰਨ ਵਿਦੇਸ਼ਾ ਜੀ ਸਾਡੇ ਲੋਕ ਸਭਾ ਇੰਚਾਰਜ ਜene ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਖਸੀ ਸਾਨੀ ਜੀ ਸਾਡੇ ਪੁਲਿਸ ਦੇ ਸ਼੍ਰੀ ਆਲਨ ਮੂਜੇ ਸਿੰਘ ਜੀ ਤੇ ਸਾਡੇ ਮੇਰੇ ਬਹੁਤ ਹੀ ਅਜੀਜ਼ ਮਨਦੀਪ ਸਿੰਘ ਮੰਨਾ ਜੀ ਤੇ ਹੋਰ ਵੀ ਜਿੰਨੇ ਸਾਥੀ ਆਇਆ ਮੈਂ ਤੁਹਾਡਾ ਸਾਰਿਆਂ ਦਾ ਸਾਡੇ ਭੁੱਲਤ ਸਾਹਿਬ ਬੈਠਿਆ ਸਾਰੇ ਸਾਥੀਆਂ ਦਾ ਚੱਲ ਕੇ ਆਇਆ ਇੱਕ ਇੱਕ ਕਦਮ ਦਾ ਮੈਂ ਧੰਨਵਾਦ ਕਰਦਾ ਤੁਹਾਡਾ ਚੱਲ ਕੇ ਇੱਕ ਕਦਮ ਮੇਰੇ ਸਿਰ ਮੱਥੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੈ ਭਰ ਐ ਭੀਮ ਇੱਕ ਮੈਂ ਬਾਬਾ ਸਾਹਿਬ ਬਾਬਾ ਭੀਮਰਾਵ ਬੇਸਕਰ ਜੀ ਨੂੰ ਵੀ ਯਾਦ ਕਰਾਂ ਪਹਿਲਾ ਕੁਰਬਾਨੀਆਂ ਕੀਤੀਆਂ ਸਾਡੇ ਸੂਰਬੀਰ ਯੋਧਿਆਂ ਨੇ ਆਪਣੀਆਂ ਜਾਨਾਂ ਵਾਰ ਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਤੇ ਉਹਦੇ ਬਾਅਦ ਸਾਡੇ ਦੇਸ਼ ਦਾ ਸੰਵਿਧਾਨ ਬਣਾਇਆ ਜਿਹੜੇ ਸੰਵਿਧਾਨ ਦੇ ਵਿੱਚ ਅੱਜ ਵੀ ਅਸੀਂ ਉਸ ਕਾਨੂੰਨ ਦੇ ਵਿੱਚ ਚੱਲ ਕੇ ਅਸੀਂ ਆਜ਼ਾਦੀ ਦੀ ਫਿਦਾ ਦਾ ਨਿੱਕ ਮਾਲਦੇ ਪਏ ਆ ਮੈਂ ਗੱਲ ਕਰਾਂ ਬਾਬਾ ਸਾਹਿਬ ਬਾਬਾ ਭੀਮਰਾਓ ਅੰਬੇਦਕਰ ਜੀ ਦੀ ਜਿਨ੍ਹਾਂ ਨੇ ਸਾਡੇ ਹਿੱਤ ਤੇ ਹੱਕ ਦੇ ਵਿੱਚ ਕਾਨੂੰਨ ਬਣਾ ਕੇ ਜੇ ਕੋਈ ਜੁਰਮ ਕਰਦਾ ਉਹਨੂੰ ਸਜ਼ਾ ਮਿਲਦੀ ਆ ਤੇ ਜਿਹੜੇ ਦੱਬੇ ਕੁਚਲੇ ਲੋਕ ਆ ਉਹਨਾਂ ਨੂੰ ਵਾਅਦਾ ਕਰ ਦਿੱਤੇ ਤਾਂ ਜੋ ਜਿਹੜੇ ਔਰਤਾਂ ਜਿਹੜੇ ਦੱਬੇ ਕੁਚਲੇ ਲੋਕ ਆ ਉਹਨਾਂ ਨੂੰ ਤਗੜੇ ਲੋਕਾਂ ਤੇ ਮਰਦਾਂ ਦੇ ਬਰਾਬਰ ਹੱਕ ਦਿੱਤੇ ਜਾਣ ਤੇ ਕਿਸੇ ਨਾਲ ਕੋਈ ਬਦੀਕੀ ਨਾ ਹੋਵੇ ਹਰ ਔਰਤ ਹਰ ਦਬਿਆ ਕੁਚਲਿਆ ਵਰਗ ਇੱਕ ਦੂਜੇ ਦੇ ਬਰਾਬਰ ਫਿਜ਼ਾ ਦੇ ਵਿੱਚ ਆਜ਼ਾਦੀ ਨਾਲ ਘੁੰਮ ਫੇਰ ਸਕੇ ਤੇ ਆਪਾਂ ਵੇ ਦੇ ਰਹੇ ਆ ਆਜ਼ਾਦੀ ਤੋਂ ਪਹਿਲਾਂ ਕਿੰਨੇ ਤੱਕੇ ਹੁੰਦੇ ਰਹੇ ਭਾਵੇਂ ਮੁਗਲ ਰਹੇ ਅੰਗਰੇਜ਼ ਰਹੇ ਕਈ ਮੁਗਲਾ ਆਲੇ ਤੇ ਕਈ ਅੰਗਰੇਜ਼ਾਂ ਨੇ ਇੰਨੀਆਂ-ਇੰਨੀਆਂ ਤੱਕੇਛਾਗੀਆਂ ਕੀਤੀਆਂ ਜੇ ਗੱਲਾਂ ਕਰੀਏ ਤੇ ਆਪਣੇ ਸਰੀਰ ਤੇ ਅੱਜ ਵੀ ਲੋਕ ਅੰਡੇ ਖੜੇ ਹੁੰਦੇ ਆ ਇਹ ਆਜ਼ਾਦ ਭਾਰਤ ਆਜ਼ਾਦ ਦੇਸ਼ ਦੀ ਫਿਜ਼ਾ ਦਾ ਅੱਜ ਆਪਾਂ ਨਿੱਘ ਮਾਰ ਰਹੇ ਆ ਇਹ ਸਾਡੇ ਸੂਰਬੀਰ ਯੋਧਿਆਂ ਦੀ ਦੇਣ ਆ ਅਸੀਂ ਅੱਜ ਇਸ ਪਿੰਡਾਂ ਦੇ ਵਿੱਚ ਆਜ਼ਾਦੀ ਦੀ ਜਿਹੜੀ ਠੰਡੀ ਹਵਾ ਸਾਡੇ ਆ ਲਾਉਂਦੀ ਪਈ ਸਾਰੇ ਹਾਲ ਇਹ ਅਸੀਂ ਸਦਾ ਯਾਦ ਰੱਖਦੇ ਰਵਾਂਗੇ ਯਾਦ ਕਰਦੇ ਰਵਾਂਗੇ ਤੇ ਜੋ ਵੀ ਸਾਡੀ ਡਿਊਟੀ ਸਾਡੇ ਭੈਣ ਜੀ ਲక్ష్ਮੀ ਕਾਂਤਾ ਚਾਵਲਾ ਜੀ ਵੱਲੋਂ ਲੱਗੂਗੀ ਅਸੀਂ ਉਹ ਡਿਊਟੀ ਨੂੰ ਤਨਦੇਈ ਨਾਲ ਨਿਭਾਵਾਂਗੇ ਤੇ ਮੈਂ ਇੱਥੇ ਆਏ ਬੱਚਿਆਂ ਦਾ ਬੱਚਿਆਂ ਦੇ ਮਾਪਿਆਂ ਦਾ ਤੇ ਛੀਂਡਾਂ ਦੇ ਜਿਹੜੇ ਪਰਿਵਾਰ ਹੈ ਉਹਨਾਂ ਸਾਰੇ ਸਾਥੀਆਂ ਦਾ ਸਾਡੇ ਜਿਹੜੇ ਪੋਲੀਟੀਕਲ ਪਾਰਟੀਆਂ ਤੋਂ ਸਮਾਜਿਕ ਧਾਰਮਿਕ ਹੋਰ ਵੀ ਆਦੂ ਜਿਹੜੇ ਆਏ ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜੈ ਭਾਰਤ ਜੈ ਭੀਮ ਜੈ ਹਿੰਦ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਵੰਦੇ ਵੰਦੇ ਅੱਜ ਅਸੀਂ ਇੱਥੇ ਇੱਕ ਬਹੁਤ ਹੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਦੇਸ਼ ਨੂੰ ਆਜ਼ਾਦੀ ਦਵਾਈ ਉਹਨਾਂ ਦੇ ਸ਼ਹੀਦੀ ਸਮਾਗਮ ਦੇ ਵਿੱਚ ਆਪਾਂ ਸਾਰੇ ਇਕੱਤਰ ਹੋਏ ਆਂ ਮੇਰੇ ਕੈਬਨਟ ਦੇ ਸਾਥੀ ਸਰダル ਲਾਲਜੀਤ ਸਿੰਘ ਜੀ ਪੁੱਲ ਸਾਹਿਬ ਅੱਜ ਦੇ ਇਸ ਸਮਾਗਮ ਦੇ ਮੁੱਖ ਮਹਿਮਾਨ ਨੇ ਸਾਡੇ ਨਾਲ ਸਾਡੇ ਐਮ ਐਲ ਏ ਸ਼੍ਰੀ ਅਜੇ ਗੁਪਤਾ ਜੀ ਕਰਮਜੀਤ ਰਿੰਟੂ ਸਾਹਿਬ ਚੇਅਰਮੈਨ ਨੇ ਇੰਪਰੂਵਮੈਂਟ ਟਰਸਟੀ ਬਲਤੇਜ ਪੰਨੂ ਜੀ ਸਿਆਲਕਾ ਸਾਹਿਬ ਸਾਡੇ ਮੇਅਰ ਮੋਤੀਪਾਟਿਆ ਜੀ ਮਨਦੀਪ ਮੰਨਾ ਜੀ ਔਰ ਖਾਸ ਤੌਰ ਤੇ ਇਸ ਸਮਾਗਮ ਤੇ ਨੂੰ ਆਰਗੇਨਾਈਜ਼ ਕਰ ਰਹੇ ਡਾਕਟਰ ਕੇ ਜੀ ਤੇ ਸਾਡੇ ਬਹੁਤ ਹੀ ਸਨਮਾਨਯੋਗ ਸਾਡੇ ਵੱਡੇ ਭੈਣ ਜੀ ਲక్ష్ਮੀ ਕਾਂਤਾ ਚਾਵਲਾ ਜੀ ਜਿਹੜੇ ਕਾਫੀ ਲੰਬੇ ਸਮੇਂ ਤੋਂ ਇਹ ਸਮਾਗਮ ਕਰਵਾ ਰਹੇ ਨੇ ਬੜੇ ਸੁਹਿਰਦ ਨੇ ਸਹਿਤਾ ਪ੍ਰਤੀ ਸ਼੍ਰੀ ਮਦਨ ਲਾਲ ਜੀ ਗੜਾ ਜੀ ਜਿਹਨੇ ਇਸ ਇਲਾਕੇ ਦੇ ਜੰਪਾਲ ਸੀਗੇ ਇਸ ਸ਼ਹਿਰ ਦੇ ਜੰਪਾਲ ਸੀਗੇ ਖਾਸੀਅਤ ਕਿ ਪਰਿਵਾਰ ਅਮੀਰ ਵੀ ਸੀ ਔਰ ਬਹੁਤ ਸੁਖ ਆਰਾਮ ਵਾਲੀ ਜ਼ਿੰਦਗੀ ਚਾਹੁੰਦੇ ਤੇ ਬਤੀਤ ਕਰ ਸਕਦੇ ਸੀ ਪਰ ਰਾਹ ਚੁਣਿਆ ਕਠਿਨਾਈਆਂ ਵਾਲਾ ਔਕੜਾਂ ਵਾਲਾ ਦੇਸ਼ ਨੂੰ ਆਜ਼ਾਦ ਕਰਵਾਉਣ ਵਾਲਾ ਇਹ ਬੜੀ ਕਿਸੇ ਕਿਸੇ ਦੀ ਕਿਰਪਾ ਹੁੰਦੀ ਆ ਕਿ ਬਹੁਤ ਵੱਡੇ ਅਮੀਰ ਪਰਿਵਾਰ ਦੇ ਵਿੱਚੋਂ ਹੁੰਦਿਆਂ ਹੋਇਆ ਵੀ ਆਮ ਲੋਕਾਂ ਦੇ ਹਿੱਤਾਂ ਦੀ ਗੱਲ ਕਰਨੀ ਮਜ਼ਦੂਰ ਵਰਗ ਦੇ ਹਿੱਤਾਂ ਦੀ ਗੱਲ ਕਰਨੀ ਆਪਣੇ ਆਪ ਸੋਖਾ ਆਰਾਮ ਸਾਰੇ ਛੱਡ ਕੇ ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਕੁੱਦ ਪੈਣਾ ਇਹ ਕਿਸੇ ਕਿਸੇ ਦੇ ਹਿੱਸੇ ਹੁੰਦਾ ਉਹਨਾਂ ਨੇ 1909 ਦੇ ਵਿੱਚ ਕਰਜ਼ਨ ਵਾਜਲੀ ਨੂੰ ਗੋਲੀਆਂ ਮਾਰੀਆਂ ਮੌਤ ਦੇ ਘਾਟੋਂ ਉਤਾਰਿਆ ਔਰ ਇੱਕ ਦਿਨ ਦਾ ਟਰਾਇਲ ਚੱਲ ਕੇ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਇੱਕ ਦਿਨ ਦੇ ਟਰਾਇਲ ਦੇ ਵਿੱਚ ਕੀ ਟਰਾਇਲ ਹੋਇਆ ਹੋਵੇਗਾ ਕੀ ਗੱਲ ਹੋਈ ਹੋਏਗੀ ਇਹ ਆਪਾਂ ਸਾਰੇ ਜਾਣਦੇ ਆ ਕਿ ਉਸ ਵੇਲੇ ਹਕੂਮਤਾਂ ਤੋਂ ਬੇਖੌਫ ਹੋ ਕੇ ਬੋਲਣਾ ਹਕੂਮਤ ਦੇ ਖਿਲਾਫ ਲੜਾਈ ਲੜਨੀ ਜੰਗ ਲੜਨੀ ਇਹ ਕੋਈ ਕੁਦਰਤ ਦੇ ਭੇਜੇ ਹੋਏ ਰੱਬ ਦੇ ਭੇਜੇ ਹੋਏ ਮਸੀਹੇ ਹੀ ਹੁੰਦੇ ਨੇ ਜਿਹੜੇ ਇਹੋ ਜੀ ਕਾਰਵਾਈ ਦੇ ਵਿੱਚ ਇਹੋ ਜੇ ਕੰਮ ਦੇ ਵਿੱਚ ਕਿਸਾਲੀਂਦੇ ਨੇ ਸੋ ਪੰਜਾਬ ਸਰਕਾਰ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਨ੍ਹਾਂ ਨੇ ਇਸ ਸਮਾਗਮ ਨੂੰ ਰਾਜ ਪੱਧਰੀ ਸਮਾਗਮ ਦੇ ਤੌਰ ਤੇ ਮਨਾਉਣ ਦਾ ਫੈਸਲਾ ਕੀਤਾ ਹੈ ਪੰਜਾਬ ਸਰਕਾਰ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਅੰਮ੍ਰਿਤਸਰ ਸ਼ਹਿਰ ਨੂੰ ਸ਼੍ਰੀ ਮਦਨਾਲਾ ਟਿਕਾਣਾ ਜੀ ਦੇ ਇਸ ਦਿਹਾੜੇ ਨੂੰ ਰਾਜ ਪੱਧਰੀ ਤੌਰ ਤੇ ਮਨਾਇਆ ਫੈਸਲਾ ਕੀਤਾ ਪਿਛਲੀ ਵਾਰ ਵੀ ਅਸੀਂ ਮੈਂ ਤੇ ਸਰਦਾਰ ਲਾਲਜੀਤ ਸਿੰਘ ਖੁੱਲਰ ਸਾਹਿਬ ਇੱਥੇ ਆਏ ਸੀਗੇ 5 ਲੱਖ ਰੁਪਿਆ ਅਸੀਂ ਆਡੀਟੋਰੀਅਮ ਦੀ ਜਿਹੜਾ ਆਡੀਟੋਰੀਅਮ ਦੀ ਰੈਨੋਵੇਸ਼ਨ ਵਾਸਤੇ ਜਿਹੜਾ ਆ ਉਹ ਦੇ ਦਿੱਤਾ ਹੈ ਹੋਰ ਵੀ ਕੋਈ ਜ਼ਰੂਰਤ ਕਿਸੇ ਤਰ੍ਹਾਂ ਦੀ ਜੋ ਵੀ ਸਾਡੇ ਜਿੰਮੇ ਸੇਵਾ ਲੱਗੂਗੀ ਅਸੀਂ ਕਰਨ ਲਈ ਤਿਆਰ ਆ ਮੈਂ ਹੋਈ ਅੱਜ ਦੇ ਮੌਕੇ ਤੇ ਛੀਤ ਮਦਨ ਲਾਲ ਢੀਂਗਰ ਜੀ ਨੂੰ ਨਤਮਸਤਕ ਹੁੰਦਾ ਹਾਂ ਯਾਰ ਇਹੋ ਹੀ ਸਭ ਨੂੰ ਅਪੀਲ ਕਰਦਾ ਹਾਂ ਕਿ ਜਿਹੜੀ ਆਜ਼ਾਦੀ ਵਾਸਤੇ ਹਜ਼ਾਰਾਂ ਕੁਰਬਾਨੀਆਂ ਦਿੱਤੀਆਂ ਗਈਆਂ ਉਸ ਆਜਾਤੀ ਨੂੰ ਬਚਾਉਣਾ ਅੱਜ ਸਾਡਾ ਜਿਹੜਾ ਆ ਉਹ ਸਾਰਿਆਂ ਦਾ ਮੁੱਢਲਾ ਖਰਚ ਬਣਦਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਦੋਂ ਮੁੱਖ ਮੰਤਰੀ ਬਣੇ ਸੀਗੇ ਤੇ ਉਹਨਾਂ ਨੇ ਆਪਣੇ ਔਤੇ ਦੀ ਸੌਂ ਵੀ ਖੜਕਲ ਕਲਾਂ ਦੇ ਵਿੱਚ ਛੀਦੇ ਆਲਨ ਭਗਤ ਸਿੰਘ ਜਿਹਦੀ ਜਗਾ ਦੇ ਉੱਤੇ ਜਾ ਕੇ ਸੌ ਚੁੱਕੀ ਸੀਗੀ ਔਰ ਉਸ ਤੋਂ ਬਾਅਦ ਇੱਕ ਉਹ ਵਿਅਕਤੀ ਇਕ ਉਹ ਲੋਕ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦ ਕਰਵਾਉਣ ਦੇ ਵਿੱਚ ਯੋਗਦਾਨ ਪਾਇਆ ਸ੍ਰੀ ਦੇ ਆਜ਼ਮ ਭਗਤ ਸਿੰਘ ਦੀ ਤਸਵੀਰ ਤੇ ਇੱਕ ਉਹ ਜਿਨ੍ਹਾਂ ਨੇ ਉਹਨਾਂ ਤੋਂ ਬਾਅਦ ਜਦੋਂ ਦੇਸ਼ ਆਜ਼ਾਦ ਹੋਇਆ ਤੇ ਦੇਸ਼ ਨੂੰ ਸੰਵਿਧਾਨ ਦਿੱਤਾ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੋਨਾਂ ਦੀ ਤਸਵੀਰ ਜਿਹੜੀ ਆ ਪੰਜਾਬ ਸਰਕਾਰ ਦੇ ਹਰ ਇੱਕ ਦਫ਼ਤਰ ਦੇ ਵਿੱਚ ਜਿਹੜੀ ਸੀਗੀ ਉਹ ਲਾਜ਼ਮੀ ਕੀਤੀ ਔਰ ਸ੍ਰੀ ਤਾਨੂ ਜੜਾ ਆ ਉਹਨਾਂ ਨੂੰ ਮਾਨ ਦਿੱਤਾ ਸੋ ਅੱਜ ਮੈਂ ਸ਼੍ਰੀ ਮਦਨ ਲਾਲ ਸਿੰਘ ਰਾਜੀ ਨੂੰ ਨਾਤਮਸਤਾ ਕੁੰਤਾ ਆ ਸਾਰਿਆਂ ਨੂੰ ਆਜ਼ਾਦੀ ਦੀਆਂ ਸ਼ੁਭ ਕਾਮਨਾਵਾਂ ਵੀ ਦਿੰਦਾ ਹੈ ਦੋ ਦਿਨ ਹੋਏ ਨੇ ਆਪਾਂ ਆਜ਼ਾਦੀ ਦਿਹਾੜਾ 79ਵਾਂ ਆਜ਼ਾਦੀ ਦਿਹਾੜਾ ਮਨਾ ਕੇ ਅਟੇ ਆ ਪਰ ਮੈਂ ਸਾਰਿਆਂ ਨੂੰ ਇਹ ਹੀ ਅਪੀਲ ਕਰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਸਿੱਖਿਆ ਚੰਗੀ ਸਿੱਖਿਆ ਚੰਗੀ ਸਿਹਤ ਚੰਗਾ ਇਲਾਜ ਜਿਲ੍ਹਾ ਨੂੰ ਮੁੱਖ ਰੱਖ ਕੇ ਮਹਾਨ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ ਸੀਗੀਆਂ ਉਹਨਾਂ ਨੂੰ ਅੱਗੇ ਵਧਾਈਏ ਔਰ ਆਪਣੇ ਦੇਸ਼ ਨੂੰ ਜਿਹੜਾ ਹੈ ਅੰਤਰਰਾਸ਼ਟਰੀ ਪੱਧਰ ਤੇ ਹੋਰ ਉੱਚਾ ਚੁੱਕਣ ਦੀ ਕੋਸ਼ਿਸ਼ ਕਰੀਏ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਵੰਦੇ ਵੰਦੇ ਬਹੁਤ-ਬਹੁਤ ਧੰਨਵਾਦ